ਹੈਲੋ, ਆਓ ਜੀ, ਅੱਜ ਆਪਾਂ ਤੁਹਾਨੂੰ ਸਲਾਰੇ ਦੀ ਸਟਿਚਿੰਗ ਦੱਸਦੇ ਹਾਂ। ਇਹਨੂੰ ਆਪਾਂ ਸਲਾਰੇ ਨੂੰ ਕਟਿੰਗ ਕੀਤਾ ਵਾ ਤੇ ਇਸ ਨੂੰ ਆਪਾਂ ਆਸਨ ਤੋਂ ਦੋਨੇ ਸਾਈਡਾਂ ਹੀ ਲੈ ਕੇ ਇਸ ਤਰ੍ਹਾਂ ਫੋਲਡ ਕਰ ਲੈਣੀ ਆ। ਇਹਨੂੰ ਇਸ ਤਰ੍ਹਾਂ ਫੋਲਡ ਕਰਨਾ ਵਾ ਤੇ ਇਸ ਤਰ੍ਹਾਂ ਹੀ ਇਹਦੀ ਸਿਲਾਈ ਲਗਾਣੀ ਆ। ਆਸਨ ਨੂੰ ਇਸੇ ਤਰ੍ਹਾਂ ਹੀ ਸਾਰੀ ਸਿਲਾਈ ਲਗਾ ਲੈਣੀ ਆਪਾਂ ਦੋਨੇ ਸਾਈਡ ਹੀ। ਲਓ ਜੀ, ਇਹ ਹੁਣ ਆਪਣੀ ਇਸ ਤਰ੍ਹਾਂ ਸਿਲਾਈ ਲੱਗ ਗਈ ਆ। ਇਸ ਤੋਂ ਬਾਅਦ ਆਪਾਂ ਇਸ ਨੂੰ ਹੁਣ ਇਸ ਤਰ੍ਹਾਂ ਲੈ ਲੈਣਾ ਵਾ ਤੇ ਪਹਿਲਾਂ ਆਪਾਂ ਇਸ ਤਰ੍ਹਾਂ ਸਿਲਾਈ ਲਗਾਈ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਫਿਰ ਇਸ ਦੇ ਉੱਪਰ ਸਿਲਾਈ ਲਗਾਣੀ ਆ। ਇਹ ਆਪਣੀ ਗੁੰਮ ਸਿਲਾਈ ਲੱਗ ਜਾਏਗੀ। ਲਓ ਜੀ, ਲਓ ਜੀ, ਇਹ ਵੀ ਆਪਣੀ ਸਿਲਾਈ ਲੱਗ ਗਈ ਆ। ਇਹ ਵੇਖੋ, ਹੁਣ ਦੋਨੇ ਸਾਈਡਾਂ ਤੋਂ ਹੀ ਗੁੰਮ ਹੋ ਗਈ ਹੈ। ਹੁਣ ਆਪਾਂ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਹੀ ਆਸਣ ਦੀ ਸਿਲਾਈ ਲਗਾ ਲਾਂਗੇ। ਦੂਜੀ ਸਾਈਡ ਵੀ ਇਸੇ ਤਰ੍ਹਾਂ ਹੀ ਫੋਲਡ ਕਰਕੇ ਇਹਨੂੰ ਸਿਲਾਈ ਕਰਾਂਗੇ। ਲਓ ਜੀ, ਦੋਨੇ ਸਾਈਡਾਂ ਤੋਂ ਆਸਣ ਤੋਂ ਆਪਾਂ ਇਸੇ ਤਰ੍ਹਾਂ ਹੀ ਸਿਲਾਈ ਲਗਾਣੀ ਆ। ਹੁਣ ਆਪਾਂ ਫਿਰ ਤੋਂ ਇਹਨੂੰ ਉਸੇ ਤਰ੍ਹਾਂ ਹੀ ਕਰਾਂਗੇ ਕੱਪੜੇ ਨੂੰ ਇਸ ਤਰ੍ਹਾਂ। ਹੁਣ ਉੱਪਰੋਂ ਦੀ ਫਿਰ ਇਸ ਤਰ੍ਹਾਂ ਹੀ ਸਿਲਾਈ ਲਗਾਵਾਂਗੇ। ਲਓ ਜੀ, ਇਹ ਵੀ ਆਪਣੀ ਸਿਲਾਈ ਲੱਗ ਗਈ ਆ। ਦੋਨੇ ਆਸਣ ਨੂੰ ਆਪਾਂ ਸਿਲਾਈ ਕਰ ਲਿਆ ਵਾ ਹੁਣ। ਲਓ ਜੀ, ਇਹ ਇਸ ਤਰ੍ਹਾਂ ਆ ਗਿਆ ਵਾ। ਹੁਣ ਇਸ ਤੋਂ ਮਗਰੋਂ ਆਪਾਂ ਇਸ ਦੀ ਬੈਲਟ ਲਗਾਣੀ ਆ। ਇਹ ਆਪਾਂ ਹੁਣ ਇਸ ਦੀ ਬੈਲਟ ਲੈ ਲਈ ਆ। ਹੁਣ ਆਪਾਂ ਬੈਲਟ ਨੂੰ ਸਿਲਾਈ ਕਰਦੇ ਆ। ਸਾਰੀ ਬੈਲਟ ਨੂੰ ਆਪਾਂ ਸਿਲਾਈ ਇਸੇ ਤਰ੍ਹਾਂ ਹੀ ਲਗਾਵਾਂਗੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਲਗਾਉਣੀ ਆ।
ਲਓ ਜੀ, ਇਹ ਵੀ ਆਪਣੀ ਹੁਣ ਸਿਲਾਈ ਲੱਗ ਚੱਲੀ ਆ। ਲਓ ਜੀ, ਇਹ ਆਪਣੀ ਸਿਲਾਈ ਲੱਗ ਗਈ ਆ ਹੁਣ। ਹੁਣ ਆਪਾਂ ਜਿਹੜੀ ਬੈਲਟ ਨੂੰ ਸਿਲਾਈ ਲਗਾਈ ਆ, ਉਸਨੂੰ ਇਸ ਤਰ੍ਹਾਂ ਕਰਕੇ ਫਿਰ ਸਿਲਾਈ ਲਗਾ ਲਾਂਗੇ। ਹੁਣ ਆਪਾਂ ਇਹਨੂੰ ਫੋਲਡ ਕਰ ਲੈਣਾ ਵਾ। ਫੋਲਡ ਕਰਕੇ ਇਸ ਦੇ ਵਿੱਚ ਲਾਸਟਿਕ ਪਾਉਣੀ ਆ। ਲਓ ਜੀ, ਲਓ ਜੀ, ਇਹ ਲਾਸਟਿਕ ਹੁਣ ਆਪਾਂ ਪਾ ਲਈ ਆਪਾਂ। ਹੁਣ ਆਪਾਂ ਇਹ ਆਸਣ ਦੀ ਜਿਹੜੀ ਸਿਲਾਈ ਸੀ, ਉੱਥੋਂ ਆਪਾਂ ਲਾਸਟਿਕ ਦਾ ਅੱਧ ਕਰਾਂਗੇ। ਉੱਥੋਂ ਆਪਾਂ ਐਸ ਆਸਣ ਤੋਂ ਇਸ ਤਰ੍ਹਾਂ ਸਿਲਾਈ ਲਗਾ ਦਾਂਗੇ ਤਾਂ ਕਿ ਲਾਸਟਿਕ ਵੱਧ ਘੱਟ ਨਾ ਹੋਵੇ। ਹੁਣ ਆਪਾਂ ਇਧਰਲੀ ਸਾਈਡ ਲਗਾ ਲਈ ਆ। ਫਿਰ ਆਪਾਂ ਇਸ ਨੂੰ ਇਸ ਤਰ੍ਹਾਂ ਦੇਖਣਾ ਵਾ, ਇਸ ਸੀਨ ਤੋਂ ਇਧਰਲੀ ਸੀਨ ਤੱਕ। ਇਹ ਆਪਣਾ ਸੈਂਟਰ ਹੋ ਗਿਆ ਵਾ। ਇੱਥੇ ਆਪਣਾ ਸੈਂਟਰ ਆ ਰਿਹਾ ਵਾ ਤੇ ਇੱਥੇ ਆਪਾਂ ਹੁਣ ਸਿਲਾਈ ਲਗਾਵਾਂਗੇ ਇਸੇ ਤਰ੍ਹਾਂ ਹੀ। ਇਸ ਤੋਂ ਬਾਅਦ ਆਪਾਂ ਲਾਸਟਿਕ ਦੇ ਉੱਪਰ ਸਿਲਾਈ ਲਗਾਵਾਂਗੇ। ਲਓ ਜੀ, ਹੁਣ ਆਪਾਂ ਇਸ ਨੂੰ ਲਾਸਟਿਕ ਨੂੰ ਖਿੱਚ ਕੇ ਹੀ ਸਿਲਾਈ ਲਗਾਉਣੀ ਹੈ। ਇਸੇ ਤਰ੍ਹਾਂ ਖਿੱਚ ਕੇ ਲਾਸਟਿਕ ਨੂੰ ਸਿਲਾਈ ਲਗਾ ਲੈਣੀ ਹੈ। ਇੱਕ ਹੱਥ ਨਾਲ ਇੱਥੋਂ ਆਪਾਂ ਏਦਾਂ ਫੜਨਾ, ਦੂਜੇ ਨਾਲ ਬੈਕ ਸਾਈਡ ਤੋਂ ਖਿੱਚ ਲੈਣੀ ਹੈ। ਲਓ ਜੀ, ਹੁਣ ਆਪਾਂ ਲਾਸਟਿਕ ਦੇ ਉੱਪਰ ਸਿਲਾਈ ਲਗਾ ਲਈ ਆ।
ਹੁਣ ਆਪਣੀ ਸਿਲਾਈ ਲੱਗ ਗਈ ਆ। ਦੇਖੋ, ਹੁਣ ਇਸ ਤਰ੍ਹਾਂ ਆਪਣੀ ਸਿਲਾਈ ਕਰਕੇ ਲਾਸਟ ਲੱਗ ਰਹੀ ਹੈ। ਹੁਣ ਆਪਾਂ ਇਸ ਦਾ ਜਿਹੜਾ ਪੌਂਚੇ ਦਾ ਇੱਕ ਸਾਈਡ ਤੋਂ ਜੋੜ ਕੱਢਿਆ ਸੀ, ਹੁਣ ਆਪਾਂ ਉਹਦੀ ਸਿਲਾਈ ਲਗਾਉਣੀ ਤੁਹਾਨੂੰ ਦੱਸਦੇ ਹਾਂ। ਇਸੇ ਤਰ੍ਹਾਂ ਹੀ ਆਪਾਂ ਸਾਰੀ ਸਿਲਾਈ ਲਗਾ ਲੈਣੀ ਹੈ। ਇਹ ਆਪਣੀ ਸਿਲਾਈ ਲੱਗ ਗਈ ਆ। ਇਸ ਤੋਂ ਬਾਅਦ ਆਪਾਂ ਫਿਰ ਇਸ ਕੱਪੜੇ ਨੂੰ ਇਸ ਤਰ੍ਹਾਂ ਉਲਟਾ ਕਰਕੇ ਸਿੱਧਾ ਕਰ ਲੈਣਾ ਵਾ। ਇਸ ਤੇ ਗੁੰਮ ਸਿਲਾਈ ਲਗਾ ਲੈਣੀ ਆ। ਲਓ, ਇਹ ਆਪਣੀ ਗੁੰਮ ਸਿਲਾਈ ਲੱਗ ਗਈ ਆ। ਹੁਣ ਆਪਾਂ ਦੂਜੀ ਸਾਈਡ ਵੀ ਇਸੇ ਤਰ੍ਹਾਂ ਹੀ ਸਿਲਾਈ ਲਗਾਵਾਂਗੇ। ਹੁਣ ਆਪਾਂ ਆਸਣ ਦੀ ਸਿਲਾਈ ਲਗਾਉਣੀ ਆ ਨਾਲੀ ਦੀ। ਇਹਨੂੰ ਆਪਾਂ ਇਸ ਤਰ੍ਹਾਂ ਨਾਲੀ ਨੂੰ ਲਗਾ ਲੈਣਾ। ਇਹ ਆਪਣੀ ਨਾਲੀ ਦੀ ਸਿਲਾਈ ਲਗਾਉਂਦੇ ਆ ਆਪਾਂ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਲਗਾਉਣੀ ਆ। ਲਓ, ਹੁਣ ਆਪਾਂ ਪੌਂਚੇ ਤੇ ਸਿਲਾਈ ਲਗਾਉਣੇ ਆ। ਜਿਵੇਂ ਕਿ ਕਈ ਆਪਾਂ ਪੀਕੋ ਵੀ ਕਰਵਾ ਲੈਂਦੇ ਆ, ਪਰ ਇਸ ਤੇ ਆਪਾਂ ਸਿਲਾਈ ਹੀ ਲਗਾਵਾਂਗੇ। ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰ ਲੈਣਾ ਵਾ। ਇਸ ਤਰ੍ਹਾਂ ਹਲਕਾ ਹਲਕਾ ਜਿਹਾ ਹੀ ਇਹਨੂੰ ਫੋਲਡ ਕਰਨਾ ਆਪਾਂ, ਜ਼ਿਆਦਾ ਨਹੀਂ ਆਪਾਂ ਇਹਨੂੰ ਫੋਲਡ ਕਰਨਾ, ਬਸ ਨਾਰਮਲ ਨਾਰਮਲ ਜਿਹਾ ਹੀ ਫੋਲਡ ਕਰਨਾ ਵਾ। ਇੰਨਾ ਹੀ ਆਪਾਂ ਫੋਲਡ ਕਰਨਾ ਇਹਨੂੰ। ਲਓ ਜੀ, ਹੁਣ ਆਪਣਾ ਇਹ ਸਲਾਰਾ ਪੂਰਾ ਤਿਆਰ ਹੋ ਗਿਆ ਹੈ। ਦੇਖੋ, ਇਸ ਦੀ ਲੁੱਕ ਕਿਸ ਤਰ੍ਹਾਂ ਆਊਗੀ। ਤੇ ਹੁਣ ਤੁਸੀਂ ਵੀਡੀਓ ਦੇਖ ਕੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।